ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਸੀ ਗੋਰੇ ਦੇ ਵੀਰ ਵੱਲ ਤੇ ਮੈਂ ਗੋਰੇ ਵੀਰ ਨੂੰ ਆਖਿਆ ਸੀ ਅੱਜ ਆਪਾਂ ਕਰੀਏ ਗਾਣਾ ਸ਼ੂਟ। ਤੇ ਨਾਲ ਇਸ ਟਾਈਮ ਮੇਰੇ ਹੈਗਾ ਘੁੱਗੀ ਵੀਰ ਤੇ ਨਾਲ ਗੋਰਾ ਵੀਰ। ਤੇ ਗੋਰੇ ਵੀਰ ਨੂੰ ਹਲੇ ਗਾਣਾ ਯਾਦ ਨਹੀਂ ਹੋਣ ਡਿਆ ਤੇ ਵਾਹਵਾ ਚਿਰ ਦਾ ਮਿਹਨਤ ਕਰਨ ਡਿਆ ਆ, ਜਾਰੀ ਆ, ਕੰਮ ਜਾਰੀ ਆ।
ਆਵਾਜ਼ ਹੀ ਬੜੀ ਘੱਟ।
ਫੋਨ ਦੀ ਆਵਾਜ਼ ਬੜੀ ਘੱਟ ਆ।
ਫੋਨ ਲਿਆਉਣਾ ਪੈਣਾ, ਸਾਲਾ ਡੈੱਡ ਹੋਇਆ।
ਫੋਨ ਡੈੱਡ ਹੋਏ ਆ, ਕੀ ਕਰਨਾ। ਤੇ ਅੱਜ ਲੋਕੇਸ਼ਨ ਆਪਾਂ ਹੋਰ ਬੜੀ ਘੈਂਟ ਜਗ੍ਹਾ ਆਏ ਆ ਤੇ ਇੱਕ ਸਾਹਮਣੇ ਵੀ ਤੁਸੀਂ ਲੋਕੇਸ਼ਨ ਚੈੱਕ ਕਰ ਸਕਦੇ ਜੇ। ਵੇਖੋ ਅੱਜ ਗੋਰੇ ਦੀ ਵੀਡੀਓ ਸ਼ੂਟ ਕਰਨ ਦੇ, ਵੇਖੋ ਕਿੱਦਾਂ ਦੀ ਬਣਦੀ ਆ। ਲੋ ਜੀ, ਅੱਜ ਗੋਰੇ ਵੀਰ ਦੇ ਬੜੇ ਅਸੀਂ ਉਤਰੇ ਉਤਰੇ ਸੀਨ ਲਏ ਆ ਤੇ ਕੁਲਫੀਆਂ ਜਿਹੜੀਆਂ ਸਾਨੂੰ ਗੋਰੇ ਵੀਰ ਨੇ ਲੈ ਕੇ ਦਿੱਤੀਆਂ ਆ। ਤੇ ਜਿਹੜਾ ਆਪਾਂ ਗਾਣਾ ਸ਼ੂਟ ਕੀਤਾ ਆ, ਉਹਦੇ ਵਿੱਚ ਨਾ ਇਹ ਤਰਸਣ ਡਿਆ ਆ ਕੁਲਫੀ ਨੂੰ ਤੇ ਤਰਸਾਉਣ ਆ। ਤੇ ਅਸੀਂ ਗਾਣਾ ਕਰਨੇ ਸ਼ੂਟ, ਤੁਸੀਂ ਸਾਨੂੰ ਦੱਸਿਓ ਸਹੀ ਬਣਿਆ ਕਿ ਨਹੀਂ ਬਣਿਆ ਸੀ। ਤੇ ਦੋ
ਪ੍ਰੈਕਟੀਕਲ ਹੀ ਡੇ ਕਰਨ ਮਾੜਾ ਮੋਟਾ।
ਬਸ ਐਕਸਪੈਰੀਮੈਂਟ ਹੀ ਕਰਨੇ ਆ। ਤੇ ਇੱਧਰ ਸੋਨੂ ਵੀਰ ਤੇ ਦੇਬੂ ਵੀਰ ਆ ਗਿਆ ਆ ਤੇ ਸਾਨੂੰ ਹੈਗੀ ਸੀ ਬੰਦਿਆਂ ਦੀ ਲੋੜ ਤੇ ਫਿਰ ਇਹਨਾਂ ਵੀਰਾਂ ਨੂੰ ਕੀਤਾ ਫੋਨ ਤੇ ਵਲੌਗ 'ਚ ਆ ਜਾਓ।
ਵੀ ਵਲੌਗ 'ਚ ਆ ਜਾਓ। ਹੋਰ ਗੋਰੇ ਭਾ, ਗੋਰਾ।
ਤੇ ਸਾਨੂੰ ਬੰਦੇ ਚਾਹੀਦੇ ਬਸ ਸ਼ੂਟ ਵਾਸਤੇ ਤੇ ਹੁਣ ਮਿਲ ਚੁੱਕੇ ਆ।
ਨਹੀਂ, ਬਸ ਬਸ।
ਤੇ ਅਸੀਂ ਹੁਣ ਗਾਣਾ ਕਰ ਲਈਏ ਥੋੜਾ ਜਿਹਾ ਸ਼ੂਟ ਜਿਹੜਾ ਰਹਿ ਗਿਆ ਆ ਜੀ। ਹੁਣ ਅਸੀਂ ਕਰਨਾ ਸੀ ਮੋਟਰਸਾਈਕਲ ਵਾਲਾ ਸ਼ੂਟ, ਇਹ ਰਹਿ ਗਿਆ ਸੀ ਸ਼ਾਟ ਲੈਣ ਵਾਲਾ ਤੇ ਹਲੇ ਦੋ ਤਿੰਨ ਸ਼ਾਟ ਤੇ ਆਪਾਂ ਸ਼ਾਟ ਇਹਦਾ ਡਿੱਗਣ ਵਾਲਾ ਲਿਆ ਸੀ ਤੇ ਘੁੱਗੀ ਵੀਰ ਨੇ ਇਹਨੂੰ ਉੱਥੇ ਸੁੱਟਤਾ ਸੀ ਬੂਟੀ ਵਿੱਚ ਤੇ ਭੈਣ ਚੋ ਪੈਂਟ ਪੁੰਟ ਸਾਰਾ ਕੁਝ ਲਬੇੜਤਾ ਤੇ ਘੁੱਗੀ ਵੀਰ ਸੱਟ ਲਵਾ ਦੇਣ ਲੱਗਾ ਸੀ।
ਗੰਦੀ ਕਰਤੀ ਉਸਤਾਦ ਜੀ। ਗਾਲ ਨਹੀਂ ਕੱਢਣੀ, ਫੈਮਿਲੀ ਵਲੌਗ ਵੇਂਹਦੀ ਹੈ।
ਥੋੜੀ ਬਹੁਤੀ ਗਾਲ ਨਿਕਲ ਜਾਂਦੀ ਆ।
ਸਾਰਿਆਂ ਦੀ ਵੇਂਹਦੀ ਆ, ਸਾਰਿਆਂ ਦੀ।
ਲੋ ਜੀ, ਹੁਣ ਇੱਕ ਅੱਧਾ ਸ਼ਾਟ ਰਹਿ ਗਿਆ ਹੋਰ ਤੇ ਉਹ ਲੈ ਲਈਏ। ਲੋ ਜੀ, ਆਪਾਂ ਕਰਨ ਡਏ ਤੇ ਗਾਣਾ ਸ਼ੂਟ ਤੇ ਸੋਨੂ ਵੀਰ ਕਹਿੰਦਾ ਮੇਰੀ ਸ਼ਾਇਰੀ ਕਰ ਦੇ, ਸ਼ਾਇਰੀ। ਲੋ ਜੀ।
ਆਂਦਾ ਉਹ ਦੇਖਦੀ ਸੁਪਨੇ ਬਾਹਰ ਜਾਣ ਦੇ, ਤੇ ਅਸੀਂ ਫਿਰਦੇ ਯਾਰਾਂ ਨਾਲ ਸੀ।
ਓਏ ਹੋਏ।
ਸਾਡੇ ਕੋਲ ਸੀ CT 100, ਉਹਦੇ ਕੋਲ
ਆ ਜੇ CD 100 ਕਾਲੇ ਦੇ ਮੁੰਡੇ ਦਾ।
ਉਹਦੇ ਕੋਲ, ਨਹੀਂ, ਨਹੀਂ, ਉਹਦੇ ਕੋਲ ਸਕੋਡਾ ਕਾਰ ਸੀ ਕਿ ਮੇਰੇ ਹੱਥਾਂ ਵਿੱਚੋਂ ਹੱਥ ਛਡਾ ਕੇ ਉਹਨੇ ਭਰੀ ਕੈਨੇਡਾ ਵਾਲੀ ਉਡਾਰ ਸੀ।
ਸੌਰੀ, ਸੌਰੀ।
ਕਿ ਮੁੰਡਾ ਅੰਦਰੋਂ ਅੰਦਰ ਹੀ ਮਰਦਾ ਜਾਵੇ, ਉਧਰ ਉਹਦੀ ਫਾਈਲ ਚੱਲਦੀ ਸੀ PR ਦੀ, ਉਹਦਾ ਡਾਲਰਾਂ ਨਾਲ ਮੋਹ ਪੈ ਗਿਆ ਸੀ ਉਸਤਾਦ, ਤੇ ਅਸੀਂ ਬੰਦੇ ਦਿਹਾੜੀਦਾਰ ਸੀ।
ਓਏ ਹੋਏ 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 ਹੋਏ।
ਚਿੱਤ ਖੁਸ਼ ਕਰਤਾ।
ਲੋ ਜੀ, ਸਾਡਾ ਛੋਟਾ ਵੀਰ ਕਰਦਾ ਜੇ ਸ਼ਾਇਰੀ, ਇਹਦੀ ਵੀਰ ਦੀ ਸਪੋਰਟ ਕਰਿਆ ਕਰੋ, ਇੰਸਟਾਗ੍ਰਾਮ ਤੇ ਜਾ ਕੇ ਵੇਖਿਆ ਕਰੋ ਇਹਨੂੰ ਤੇ ਸ਼ੇਅਰ ਕਰਿਆ ਕਰੋ।
ਆਈਡੀ ਹੈਗੀ ਆ ਜਜ਼ਬਾਤੀ ਜਿਹਾ।
ਗਾੜੀ ਗਾੜੀ ਵੀਰ ਜੀ ਗਾੜੀ। ਨਹੀਂ ਨਹੀਂ, ਮੁੰਡਾ ਬਹੁਤ ਘੈਂਟ, ਬਹੁਤ ਘੈਂਟ ਲਿਖਦਾ ਮੁੰਡਾ।
ਮੁੰਡਾ ਵੀਰ ਘੈਂਟ ਆ ਤੇ ਆ ਵੀਰ ਸ਼ਾਇਰੀ ਕਰਦਾ ਸੀ, ਇਹਨੇ ਛੱਡਤੀ ਜੇ ਤੇ ਹੁਣ ਆ ਵੀਰ ਕਰਨ ਲੱਗ ਪਿਆ ਜੀ।
ਹੌਲੀ ਹੌਲੀ ਚਲੋ।
ਇਹਨੇ ਫੜ ਲਈ ਆ।
ਇਹਨੇ ਵੜ ਲਿਆ ਤੇ ਬਾਪੂ ਨੇ ਦਿੱਤਾ 300 ਤੇ ਸ਼ਾਇਰੀਆਂ ਲਿਖੀ ਜਾਣ ਡਿਆ ਜੇ ਹੁਣ।
ਇਹਨੇ ਛੱਡਦੀ ਤੇ ਇਹਨੇ ਫੜ ਲਈ ਏ। ਨਹੀਂ ਨਹੀਂ ਬੱਬੂ, ਇਹ ਗੱਲ ਗਲਤ, ਮੈਂ ਕਿੱਥੇ ਛੱਡੀ? ਤੂੰ ਆਪਣੇ ਕੋਲੋਂ ਲਾਈ ਜਾਂਦਾ ਯਾਰ।
ਨਹੀਂ ਨਹੀਂ,
ਹੁਣੇ ਆਖੋ ਮੈਂ ਸੁਣਾਦਾ ਤੁਹਾਨੂੰ ਹੈ, ਹੁਣੇ ਆਖੋ
ਚੱਲ ਬੱਬੂ
ਚੱਲ ਸੁਣਾ।
ਮੈਂ।
ਲੋ ਜੀ, ਹੁਣ ਗੋਰਾ ਵੀਰ ਕਰਨ ਲੱਗਾ ਜੀ ਸ਼ਾਇਰੀ ਤੇ ਸੋਨੂ ਵੀਰ ਨੇ ਸ਼ਾਇਰੀ ਕਰ ਲਈ ਤੇ ਹੁਣ ਗੋਰਾ ਵੀਰ ਰਹਿ ਗਿਆ ਜੇ।
ਨਹੀਂ, ਸ਼ਾਇਰੀ ਕਦੇ ਤੇ ਧੱਕੇ ਨਾ ਕਰਾਉਣ ਲੱਗੇ ਤੇ ਮੈਂ ਕਦੋਂ ਕਰਨ ਲੱਗਾ? ਮੈਂ ਯਾਰ ਕਿੱਥੇ ਕਰਨ ਲੱਗਾ ਧੱਕੇ ਨਾਲ?
ਵੀਰ ਨੂੰ ਆਪਾਂ ਜ਼ੋਰ ਹੀ ਬੜਾ ਲਾਦਾ ਆ ਤੇ ਚਲੋ ਫਿਰ
ਨਹੀਂ ਸੁਣਨੀ ਮੁੰਡਿਆ ਤੁਸੀਂ ਫਿਰ?
ਸੁਣਾ ਦਈਏ ਫਿਰ ਇੱਕ ਹੋਰ।
ਉਹ ਗੋਰੇ ਵੀਰ ਦੀ ਤਾਂ ਸੁਣ ਲੈਂਦੇ ਪਹਿਲਾਂ।
ਨਹੀਂ, ਤੁਸੀਂ ਨਹੀਂ ਸੁਣਨੀ ਲੱਗਦੀ।
ਚੱਲ ਗੋਰੇ, ਚਲੋ ਮੈਂ ਸੁਣਾਉਣਾ ਫੇਰ ਇੱਕ ਆ ਜਾਓ ਆ ਜਾਓ।
ਲੈ
ਇਹ ਸੁਣੋ ਸੁਣੋ ਸੁਣਾ ਸੁਣੋ, ਮੈਂ ਫੜ ਕੇ ਮੈਂ ਸੁਣਾਉਣਾ, ਮੈਂ ਸੁਣਾਉਣਾ ਬਾਅਦ 'ਚ, ਚਲੋ।
ਸੁਣਾਓ ਜੀ, ਸੁਣਾਓ ਜੀ, ਸੁਣਾਓ ਜੀ।
ਕਹਿੰਦਾ ਕਿੰਜ ਕਰਾਂ ਇਜ਼ਹਾਰ ਪਿਆਰ ਦਾ, ਤੂੰ ਹੀ ਦੱਸ ਜਾ ਬੋਲ ਮੈਨੂੰ, ਕਿ ਸੱਚੇ ਦਿਲੋਂ ਸੀ ਕਰਦਾ ਪਿਆਰ ਆ, ਮੈਂ ਬਿਠਾ ਦੱਸਿਆ ਸੀਗਾ ਕੋਲ ਤੈਨੂੰ, ਕਿ ਡਰਦੇ ਡਰਦੇ ਕਹਿ ਦਿੱਤਾ ਸੀ ਦਿਲ ਦੇ ਵਿਚਲੀਆਂ ਬਾਤਾਂ ਨੂੰ, ਤੂੰ ਤਾਂ ਠੁਕਰਾ ਕੇ ਪਿਆਰ ਚਲੇਗੀ, ਮੁੰਡਾ ਰੋਂਦਾ ਉੱਠ ਰਾਤਾਂ ਨੂੰ।
ਓਏ ਹੋਏ ਓਏ ਹੋਏ ਹਾਏ
ਕਿ ਬਹੁਤ ਕਰਨੀਆਂ ਸੀ ਗੱਲਾਂ ਅਜੇ ਜੋ ਰਹਿ ਗਈਆਂ ਅੱਧ ਵਿਚਾਲੇ ਨੀ, ਆਪਣੇ ਇੱਕ ਤਰਫੇ ਪਿਆਰ ਨੂੰ ਦੇਖ ਮੈਂ ਸੁਪਨੇ ਬਹੁਤ ਸਜਾਲੇ ਸੀ। ਚੱਲ ਮੈਂ ਤਾਂ ਫਿਰ ਵੀ ਸੰਭਲ ਜਾਊਂਗਾ, ਪਰ ਕਿਉਂ ਤੂੰ ਸਮਝ ਨਾ ਸਕੀ ਹਾਲਾਤਾਂ ਨੂੰ, ਤੂੰ ਤਾਂ ਠੁਕਰਾ ਕੇ ਪਿਆਰ ਚਲੇਗੀ, ਮੁੰਡਾ ਰੋਂਦਾ ਉੱਠ ਰਾਤਾਂ ਨੂੰ।
ਓਏ ਹੋਏ ਹੋਏ ਹੋਏ, ਕਮਲਿਆ ਕੀ ਲੈਤਾ ਏ।
ਓਏ ਓਏ ਓਏ, ਇਹ ਸ਼ਾਇਰੀ ਬਹੁਤੀ ਸੈਡ ਲਿਖਦਾ। ਹੁਣ ਗੋਰੇ ਵੀਰ ਦੀ ਚੈੱਕ ਕਰਦੇ ਆ।
ਗੋਰੇ ਵੀਰ ਦੀ ਹੁਣ, ਗੋਰੇ ਵੀਰ ਦੀ ਵਾਰੀ।
ਚੱਲ ਗੋਰੇ ਵੀਰ, ਤੇਰੀ ਵਾਰੀ ਹੁਣ।
ਕਚੀਚੀਆਂ ਲੈ ਕੇ ਬੋਲਦੀ ਏ, ਕਚੀਚੀਆਂ ਲੈ ਕੇ ਬੋਲਦੀ ਏ, ਛੱਡ ਜਾਣ ਦੀ ਗੱਲ ਤੇ ਹੰਝੂ ਡੋਲਦੀ ਏ। ਕਿ ਮੈਂ ਪੁੱਛਾਂ ਮੌਤ ਤੋਂ ਪਹਿਲਾਂ ਆਸ਼ਿਕ ਨੂੰ ਮਾਰੇ ਜੋ, ਮੈਂ ਪੁੱਛਾਂ ਮੌਤ ਤੋਂ ਪਹਿਲਾਂ ਆਸ਼ਿਕ ਨੂੰ ਮਾਰੇ ਜੋ, ਉਹ ਅੱਗੋਂ ਪਿਆਰ ਮੁਹੱਬਤ ਬੋਲਦੀ ਏ।
ਓਏ ਹੋਏ ਗੋਰੇ ਭਾ, ਗੋਰਾ ਉਸਤਾਦ, ਗੋਰਾ ਉਸਤਾਦ।
ਲੋ ਜੀ, ਉਸਤਾਦ ਚੇਲਾ ਇੱਥੇ ਇਕੱਠੇ ਹੋਏ ਨੇ।
ਇਹ ਜ਼ਿਆਦਾ ਹੋ ਗਿਆ, ਇਹ ਜ਼ਿਆਦਾ ਹੋ ਗਿਆ, ਇਹ ਜ਼ਿਆਦਾ ਹੋ ਗਿਆ।
ਦੂਆ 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 ਭੋਰਨ ਡੇ, ਦੂਆ ਦੂ
ਜਿੱਦਣ ਦੇ ਆ ਜਿੱਦਾਂ
ਜਿੱਦਾਂ ਡੇ ਆ।
ਨਹੀਂ ਨਹੀਂ, ਜਿੱਦ ਨਹੀਂ ਲੱਗੀ, ਨਹੀਂ ਜਿੱਦ ਨਹੀਂ ਲੱਗੀ।
ਭਰਾ, ਗਾਣਾ ਕਰ ਲਈ ਸ਼ੂਟ।
ਗਾਣਾ ਸ਼ੂਟ ਕਰੋ ਆਪਾਂ।
ਪਹਿਲਾਂ ਹਲੋ ਗਾਇਸ, ਅੱਜ ਅਸੀਂ ਪਹੁੰਚੇ ਹੋਏ ਸੀ ਗਾਣਾ ਸ਼ੂਟ ਕਰਨ ਆਰਨੇਟ ਦਾ,
ਪਿੰਡ ਦੀਆਂ ਬਣੀਆਂ ਜੇ।
ਜਿਹਨੂੰ ਸਬਰ ਸਾਈਕਲ ਦਾ ਚੇਤੇ ਆ।
ਸਾਲੇ ਨਾ ਪੰਗੇ ਲੈਂਦੇ ਆ।
ਤੇ ਵੀਰ ਹੁਣੀ ਗਾਣਾ ਸ਼ੂਟ ਕਰਨ ਦੇ। ਇਹ ਦੇਖੋ ਇਹ ਕੀ ਪੁੱਠੇ ਕੰਮ ਕਰ ਰਹੇ ਆ ਪਹਿਲਾਂ
ਵੇਖ ਵੇਖ ਵੇਖੋ
ਭਾਜੀ ਧੱਕਾ ਵੇਖੋ।
ਵੇਖੋ, ਤੂੰ ਹੈਗਾ ਮਾਸਾ ਵੀ।
ਦਾਵੀਆਂ ਓਏ ਓਏ, ਨਾ ਨਾ ਨਾ, ਕਿੱਥੇ ਡਿੱਗਣਾ? ਜਾਂ ਫਿਰ ਟਰੈਕਟਰ,
ਇਹ ਪਤਾ ਨਹੀਂ ਕੀ ਗੱਲ ਇਹਨਾਂ ਨੂੰ ਟਿਕਾਣ ਹੀ ਹੈਗਾ ਜਾਂ ਕੀ ਹਿਸਾਬ ਕਿਤਾਬ ਆ, ਕੀ ਕਰਦੇ ਆ ਇਹ।
ਉਹ ਟਰੈਕਟਰ ਲੈ ਗਿਆ ਉਹ ਬੰਦੇ ਕੱਢੀ ਉਹਨੇ। ਹਾਂ, ਟੋਜਨ ਪਾਓ 300 ਤੇ।
ਇਹਨਾਂ ਨੂੰ ਹੁਣ ਦੱਸਣਾ ਪੈਣਾ ਵੀ ਇਹ ਕੀ ਕਰ ਸਕਦੇ
ਪੈਸੇ ਕਿੱਦਾਂ ਬਣਦੇ, ਕਿੱਦਾਂ ਚੀਜ਼ ਲਈ ਜਾਂਦੀ ਆ।
ਇਹ ਨਾ ਪਤਾ ਗੱਲ ਕੀ ਆ,
ਇਹਨੂੰ ਕੀ ਪਤਾ? ਇਹਨਾਂ ਨੇ ਕਿਸ਼ਤਾਂ ਲਾਉਣ ਵਾਲੀਆਂ ਲੈ।
ਹਜੇ ਕਿਸ਼ਤਾਂ ਲਾਉਣ ਵਾਲੀਆਂ।
ਪਤਾ ਅਜੇ ਕਿਸ਼ਤਾਂ ਲਾਉਣ ਵਾਲੀਆਂ, ਕਿਸ਼ਤਾਂ ਇਹਦਾ ਬਾਪੂ ਤਾਰੀ ਜਾਂਦਾ ਤਾਂ ਨਹੀਂ ਇਹਨੂੰ ਕੁਛ ਪੈਂਦੀ ਫਰਕ। ਵਿਹਲਾ ਚਿੱਟਾ ਹੈਗਾ, ਰੋਟੀਆਂ ਪਾੜਦਾ ਸੌਂ ਜਾਂਦਾ, ਫੇਰ ਕਿੱਥੇ ਚਾੜਿਆ ਇਹਨੇ। ਹਾਂਜੀ ਭਾਜੀ, ਤੁਸੀਂ ਕੁਝ ਕਹਿਣਾ ਚਾਹੋਗੇ ਚਾਰ ਸ਼ਬਦ ਇਹਦੇ ਲਈ?
ਬੁਰਜ ਖਲੀਫਾ ਚਾੜਿਆ।
ਕੁਝ ਨਹੀਂ ਭਾਈ, ਆਪਾਂ ਕੀ ਕਹਿਣਾ ਚਾਹੁੰਦੇ ਆ।
ਤੇ ਹਾਂਜੀ ਗਾਇਸ, ਤੁਹਾਨੂੰ ਮੈਂ ਦੱਸ ਦਿੰਦਾ, ਆਪਣੇ ਇੰਸਟਾਗ੍ਰਾਮ ਚੈਨਲ ਤੇ ਅੱਜ ਨਵੀਂ ਸ਼ਾਇਰੀ ਆ ਜਾਊਗੀ ਆਪਣੀ, ਸਾਰੇ ਜਾ ਕੇ ਲਾਈਕ ਫੋਲੋ ਕਰ ਦਿਓ।
ਓਏ ਬੁਰਜ ਖਲੀਫਾ ਚਾੜਿਆ ਵਾ। ਸਾਲਾ ਬਲੌਗ ਦੇ ਦੋ ਦਿਨਾਂ ਬਾਅਦ ਕਹਿਣਾ।
ਵਲੋਗ ਅੱਜ ਹੀ ਪਾ ਦੇਣਾ, ਅੱਜ ਹੀ ਪਾ ਦੇਣਾ।
ਦੇਖ ਸਕਦੇ ਜੇ ਤੁਸੀਂ, ਇਹ ਵੀਰ ਹੁਣੀ ਅੱਤ ਕਰਾਉਣ ਟੱਕਰੇ ਆ।
ਬੁਰਜ ਖਲੀਫਾ ਮੋਟਰਸਾਈਕਲ ਚਾੜਤਾ। ਹੋਇਆ ਉਂਗਲਾ ਵੇ।
ਪੁੱਤ ਛੇਤੀ ਲਾ ਲਾ ਮੋਟਰਸਾਈਕਲ ਤੇ ਉਧਰ ਕਾਲੇ ਨੇ ਆਏ ਨਾ ਹੀ ਨਹੀਂ ਦੇ, ਠੀਕ ਆ।
ਗੋਰੇ ਬੱਬੂ ਅੱਗ ਬਾਲੀਏ ਸਾਲਿਆ।
ਗੋਰੇ ਜਿਆਦੀ ਗਰੀਬੀ ਦਾ ਦਿਖਾਤਾ ਆਪਾਂ, ਪੱਥਰਾਂ ਨਾਲ ਤੇ ਅੱਗ ਬਾਲਣ ਡਿਆ ਤੂੰ।
ਲਿਆਓ ਫਿਰ ਪਰਾਲੀ।
ਓ ਲੋ ਜੀ, ਕਿਸ਼ਤਾਂ ਵਾਲਾ ਮੋਟਰਸਾਈਕਲ ਤੇ ਵੇਖੋ ਕਿੱਦਾਂ ਭੰਨਣ ਡਿਆ।
ਤੋੜਨਾ ਆ, ਉਹ ਤੋੜਨਾ ਹੈ, ਜਾਓ ਜਾਓ ਦਾਤਰ ਲਿਆ ਕੱਢ ਕੇ ਮੋਟਰਸਾਈਕਲ
ਪਰਾਂ ਮੈਂ ਤੋੜਦਾ ਜੇ ਤੋੜਨਾ ਨਹੀਂ
ਰਹਿਣ ਦੇ ਹੁਣ, ਬਸ ਹੁਣ ਨਹੀਂ।
ਤੋੜਨਾ।
ਹਾਂ, ਮੈਂ ਤੋੜਦਾ।
ਵੇ ਸਾਲਾ ਕਿੱਦਾਂ ਬੱਜਰ ਖਿਲਾਰਦਾ ਤੂੰ ਸਰਕਾਰੀ ਹੈਂ।
ਜਦੋਂ ਅਸੀਂ ਆਇਆਂ ਦੀ ਆ ਕੰਮ ਤੇ ਅਸੀਂ ਜਾਣਾ ਹੁੰਦਾ ਐ ਦੀ ਭੈਣ, ਰਾਤ ਸਵੇਰੇ ਆਉਣਾ ਹੁੰਦਾ ਆ।
ਮੜੀਆਂ ਵਿਖਾ ਦੇ। ਆ ਤੁਸੀਂ ਭੈਣ ਚੋ ਡਾਕੇ ਮਾਰਦੇ ਜੀ, ਬੰਦੇ ਲੁੱਟਦੇ ਜੀ ਤੁਸੀਂ ਸਵੇਰੇ ਸਵੇਰੇ ਇੱਧਰ
ਮੂੰਹ ਬਦੜੇ
ਚੁੱਕ ਇਹਨੂੰ ਸਾਲਿਆ, ਉਹ
ਨੂੰ ਆਣ ਕੇ।
ਆਈ ਨਹੀਂ ਚੜਾਇਆ ਕਿੱਦਾਂ ਏ?
ਚੁੱਕ ਚੁੱਕ ਪਛਾਣ।
ਗੋਰੇ ਗਾਣਾ, ਉਹ ਗਾਣਾ ਕਰੀਏ ਸ਼ੂਟ ਯਾਰ, ਬੈਟਰੀ ਡਾਊਨ ਹੋਣ ਡਈ ਆ।
ਗਾਲਾਂ ਕਿਹੜੀਆਂ ਵੀਰ ਜੀ?
ਗਾਣਾ ਗਾਣਾ
ਗਾਣਾ ਚਲੋ ਚਲੋ ਚਲੋ।
ਗਾਲਾਂ ਕਰੀ ਭਰਾ ਕਰ ਇਹਨੂੰ ਗਾਲੇ ਨੂੰ।
ਉਹ ਮੇਰੀ ਕਮੀਜ਼ ਤੇ ਬਦਲਾਓ ਯਾਰ।
ਲੈ ਓਏ ਯਾਰ, ਤੇਰੀ ਨਾ ਆਪਾਂ ਗਾਣਾ ਬਣਾਉਣੇ ਗਰੀਬੀ ਦਾਵੇ ਵਾਲਾ, ਠੀਕ ਆ?
ਹਾਂ ਡਿਆ ਪੁੱਤ ਤੂੰ ਡਿਆ।
ਪ੍ਰਭ ਬਲੌਗ ਵੇਖ ਲਈ ਓਏ, ਮੋਟਰਸਾਈਕਲ ਵੇਖ ਲੈ ਕਿੱਦਾਂ ਭੰਨਣ ਡਿਆ ਈ ਇਹ, ਠੀਕ ਆ ਨਾ?
ਇਹ ਘੱਟ ਨਹੀਂ ਕਰਦਾ, ਤੂੰ ਤੇ ਕੰਮ ਤੇ ਚੱਲ ਜਾਂਦਾ ਇਹ ਪਿੱਛੇ ਇਹਦੀ।
ਗੋਰੇ ਵੀਰ ਨੇ ਮਹਾ ਸਹੀ ਕਰਕੇ ਦਿੱਤਾ।
ਗੋਰਾ ਵੀਰ ਆਇਆ, ਮੈਂ ਕਿੱਕਾ ਮਾਰ ਮਾਰ ਹੰਬ ਗਿਆ।
ਓਏ
ਗੋਰਾ ਵੀਰ ਆਇਆ, ਮੈਂ ਇਧਰੇ ਨਹੀਂ ਨਹੀਂ, ਗੋਰਾ ਵੀਰ ਆਇਆ, ਮੈਂ ਮੋਟਰਸਾਈਕਲ ਵੇਖਣ ਲਈ ਕਿਆ ਕਰਦਾ
ਆਪਾਂ ਓਏ ਮੇਰੀ ਗੱਲ ਸੁਣ, ਆਪਾਂ ਤਾਰਾ ਤੂਰਾ ਵੇਖਣ ਦੇ ਕਿੱਕ ਮਾਰੀ ਸਟਾਰਟ ਕਰਤਾ। ਉਹ ਸਾਲਿਆ ਪਾਣੀ ਕਿੱਥੋਂ ਵਗਣ ਲੱਗ ਪਿਆ?
ਕਰਦਾ ਆਂਦਾ ਇਧਰੇ ਉਹ ਬੱਬੂ ਸਟਾਰਟ ਕਰ, ਕਹਿੰਦਾ ਲੋ ਭਾਜੀ ਹੋ ਗਏ।
ਓ
ਹਾਂ ਭਾਜੀ ਸਟਾਰਟ ਕਰਦਾ ਕਰਦਾ ਗੂੰਗਾ ਸਾਲਿਆ ਬੋਲਦੇ ਪੈ।
ਪਾਣੀ ਆਦਾ ਪਾਣੀ ਧੋਤਾ ਸੀ,
ਲੱਭੂ ਦੀ ਹੋ ਗਿਆ ਤੇਲ। ਪਾਣੀ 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 ਨਿਕਲ ਆਇਆ ਸੀ।
ਪਾਣੀ।
ਪਾਣੀ ਮਾਰ ਗਏ।
ਲੋ ਜੀ, ਗੋਰਾ ਮਜਨੂ ਨਾਲ ਲੱਗਾ ਰਿਹਾ ਅੱਜ।
ਤੇਲ ਥੋੜਾ ਏ।
ਹਾਂ ਕੀ ਆ,
ਗੋਰਿਆ ਗੋਰਿਆ ਕਿਹੜੇ ਮਿਸਤਰੀ ਨਾਲ ਲਾਏ 2 ਮਹੀਨੇ?
ਮੈਂ ਜਾਣਾ ਸੀ ਗੁਰਦੁਆਰੇ ਤੇ ਗੋਰਾ ਵੀਰ ਵੀ ਕਹਿੰਦਾ ਅੱਜ ਆਪਾਂ ਵੀ ਚੱਲੀਏ ਗੁਰਦੁਆਰੇ।
ਅੱਗੇ ਵੀ ਜਾਈਦਾ ਹੀ ਆਪਾਂ ਵੀਰ ਜੀ।
ਤੇ ਤੁਸੀਂ ਦੱਸੋ ਜਾਈਏ ਕਿ ਰਹਿਣ ਦੀਏ ਪਿੰਡ ਦੇ?
ਲੈ ਜਾਈਏ ਸਾਲਾ, ਕੀ ਜਾਈਏ ਰਹਿਣ ਦੀ ਹੈ, ਜਾਣਾ ਕਿਉਂ ਨਹੀਂ, ਅੱਗੇ ਜਾਈਦਾ ਹੀ ਆ।
ਓਏ ਹੋਏ ਸੂਰਜ
ਉਹ ਲੱਭੂ ਮੈਂ ਤੇਰੇ ਸਿਰ ਪਾੜਨਾ ਸਾਲਿਆ ਤੇਰਾ ਆਈ।
ਇੱਧਰ ਵੇਖ ਲੋ ਜੀ, ਗੋਰੇ ਦੀ ਸ਼ਰਟ ਨਾਲ ਮੋਟਰਸਾਈਕਲ ਸਾਫ਼ ਕਰਨ ਡਿਆ ਜੋ। ਗੋਰੇ ਇੱਧਰ ਆ ਯਾਰ, ਤੂੰ ਤੇਰਾ ਸ਼ੋਟ ਲਈਏ ਯਾਰ। ਲੋ ਜੀ, ਆਪਾਂ ਦੂਜੇ ਪਾਸੇ ਕਰਨ ਸੀ ਵੀਡੀਓ ਸ਼ੂਟ ਉਧਰਲੇ ਪਾਸੇ, ਤੇ ਇੱਥੇ ਵੰਡੇ ਸੀ ਤੂੜੀ,
WhatsApp ਤੇ ਹੀ ਚੱਲ
ਨਾਲ ਆਉਂਦੀ ਕਬੱਡੀ।
ਤੇ ਤੂੜੀ ਵਾਲਾ ਰਹਿ ਗਿਆ ਸੀ ਸ਼ੋਟ ਲੈਣ ਵਾਲਾ। ਤੇ ਮੈਂ ਗੋਰੇ ਵੀਰ ਨੂੰ ਆਖਿਆ ਚੱਲ ਇੱਧਰ ਜਾ ਕੇ ਤੂੜੀ ਵਾਲਾ ਸ਼ੋਟ ਲਿਆ ਜਾਵੇ, ਤੇ ਆਪਾਂ ਗੋਰੀ ਦਾ ਤੂੜੀ ਵਾਲਾ ਸ਼ੋਟ ਵੀ ਲੈ ਲਿਆ ਹੁਣ। ਤੇ ਹੁਣ ਵੇਖਦੇ ਹਾਂ ਇੱਕ ਅੱਧਾ ਸ਼ੋਟ ਹੋਰ ਕੋਈ ਲੈ ਲਈਏ।
ਚਾਰ ਤਿੰਨ ਮੰਜ਼ਿਲ ਹੋ ਜਾਣੀ।
ਲੋ ਜੀ, ਪਿੰਡ ਸਾਡੇ ਗੁਰਦੁਆਰੇ ਚੱਲਣ ਡਈ ਸੀ ਸੇਵਾ, ਤੇ ਸਾਡੇ ਵੀਰਾਂ ਦਾ ਟਾਈਮ ਟੂਮ ਨਹੀਂ ਲੱਗਦਾ, ਤੇ ਅੱਜ ਅਚਾਨਕ ਹੀ ਆਪਾਂ ਗੁਰਦੁਆਰਾ ਆਏ ਆ ਤੇ ਆਣ ਕੇ ਵੇਖਣ ਡਏ ਆ ਸੇਵਾ ਜਾਰੀ ਆ। ਤੇ ਮੈਂ ਚੱਲ ਜਾਂਦਾ ਕੰਮ ਕਾਰ ਤੇ, ਤੇ ਗੋਰਾ ਵੀਰ ਮਗਰੋਂ ਆਉਂਦਾ ਨਹੀਂ ਆ, ਤੇ ਅੱਜ ਗੋਰਾ ਵੀਰ ਵੀ ਫਿਰ ਆਇਆ ਆ।
ਅੱਜ ਮੈਂ ਲੈ ਕੇ ਆਇਆ ਤੁਹਾਨੂੰ, ਤੁਸੀਂ ਆਉਣ ਨੀ ਡੇ,
ਤੇ ਲਾ ਵੀਰ ਲੈ ਗਿਆ ਹੁਣ ਨਹੀਂ ਡੇ।
ਇੱਧਰ ਆ ਜਾ ਫਿਰ, ਥੱਲੇ ਨਾ ਪਈ, ਇੱਧਰ ਆ ਜਾ, ਇੱਧਰ ਆ ਜਾ।
ਕਬੱਡੀ ਖੇਡਣ ਵੇਖਣ ਚਲ ਗਏ ਸੀ।
ਕਿੱਥੇ ਗਏ ਵੇਖਣ
ਤੇ ਗੋਰੇ ਵੀਰ ਦਾ ਕਰਨੇ ਸੀ ਸ਼ੂਟ, ਤੇ ਗੁਰਦੁਆਰੇ ਸੇਵਾ ਜਾਰੀ ਆ। ਤੇ ਕੋਈ ਗੱਲ ਨਹੀਂ, ਹੁਣ ਆਵਾਂਗੇ ਦਿਨੇ ਟਾਈਮ ਕੱਢ ਕੇ, ਕਿਉਂ ਕੰਮ ਤੇ ਹੁਣ ਮੈਂ ਜਾ ਨਹੀਂ ਡਿਆ, 4-5 ਦਿਨ ਘਰੇ ਹੀ ਆ। ਸੋ ਵੇਖਾਂਗੇ ਕੱਲ ਸਵੇਰੇ ਟਾਈਮ ਲੱਗਾ ਫਿਰ ਆਵਾਂਗੇ ਗੁਰਦੁਆਰੇ। ਕੱਲ ਹੈਗਾ ਐਤਵਾਰ, ਤੇ ਜੇ ਸ਼ਹੀਦਾਂ ਸਾਹਿਬ ਗੁਰਦੁਆਰੇ ਨਾ ਗਏ ਫਿਰ ਆਪਣੇ ਗੁਰਦੁਆਰੇ ਆਵਾਂਗੇ ਪਿੰਡ।
ਅੱਛਾ ਦਾ
ਤੇ ਗੋਰੇ ਵੀਰ ਆਏਗਾ ਨਾਲ ਕਿ ਨਹੀਂ?
ਹਾਂਜੀ ਹਾਂਜੀ ਭਾਜੀ, ਆਵਾਂਗੇ ਆਵਾਂਗੇ।
ਤੁਸੀਂ ਭਰਾ ਆ ਜਾਇਆ ਕਰ ਗੁਰਦੁਆਰੇ।
ਮੈਂ ਡੇਲੀ ਆਉਣਾ।
ਇੱਥੇ ਰਹਿੰਦਾ ਇੱਥੇ ਆ।
ਉਹ ਵੀਰ ਆ ਮੇਰੇ ਨਾਲ, ਆਪਾਂ ਡੇਲੀ ਆਈਦਾ, ਡੇਲੀ।
ਡੇਲੀ, ਸਹੀ ਗੱਲ ਏ। ਆਉਣਾ ਚਾਹੀਦਾ ਭਰਾ ਗੁਰਦੁਆਰੇ। ਸਾਡੇ ਕੋਲ ਭਰਾ ਨਿਕਲਿਆ ਨਹੀਂ ਜਾਂਦਾ ਘਰੋਂ ਤੇ ਕੀ ਕਰਨਾ।
ਤੁਹਾਨੂੰ ਬਲੌਗ ਮਾਰ ਜਾਂਦਾ, ਫਿਰ ਬਲੌਗ ਵੀ ਕਰਨਾ ਹੁੰਦਾ ਤੁਸੀਂ।
ਕੰਮ ਤੇ ਵੀ ਜਾਣਾ ਹੁੰਦਾ ਵੀਰ ਜੀ।
ਕੰਮ ਤੇ ਵੀ ਜਾਈਦਾ ਨਾ ਵੀਰ ਜੀ।
ਗਾਣਾ ਵੀ ਅੱਜ ਸ਼ੂਟ ਕਰਨ ਡਏ ਸੀ, ਉਹ ਵੀ ਅੱਧਾ ਗਾਣਾ ਹੋਇਆ ਸ਼ੂਟ।
ਨਹੀਂ, ਅੱਜ ਗਾਣਾ ਸ਼ੂਟ ਕਰਕੇ ਹਟੇ ਆ ਗੋਰੇ ਵੀਰ ਦਾ। ਵੇਖੋ ਕਿੱਦਾਂ ਦਾ ਬਣਦਾ, ਕਿੱਦਾਂ ਦਾ ਨਹੀਂ।
ਆਹ ਜਿਹੜਾ ਗੋਰੇ ਨੂੰ ਵੀਰ ਨੂੰ ਮਾਰਿਆ ਨਾ ਆਪਾਂ, ਓਏ।
ਓਹੋ, ਵੇਖ ਸਕਦੇ ਪੈਂਟ ਹਲੇ ਵੀ ਲਿਬੜੀ ਜੇ।
ਕਿੱਥੇ ਗਈ ਆ ਜੇ? ਗੋਹਾ ਲੱਗਾ ਹੋਇਆ ਹੈ।
ਗੋਹਾ ਥੋੜਾ ਲੱਗਾ ਸਾਲਿਆ।
ਗੁਰੂਆ ਜਾਂ ਤੋਂ ਗੁੱਸੇ ਨੂੰ ਗੁਰਦੁਆਰੇ ਸ਼ੈਤਾਨੀਆਂ ਕਰੀ ਜਾਂਦੇ ਜੇ। ਕਿੱਥੇ ਗਿਆ?
ਭੱਜ ਗਿਆ, ਬੀੜਾ ਮਾਰਨਾ ਸੀ ਇਹਦੇ ਹੁਣੇ ਨੱਠ ਜਾ।
ਵੀਰ ਆਪਣਾ ਥੱਲੇ ਉਤਰਨ ਡਿਆ ਸੀ ਤੇ ਘੁੱਗੀ ਵੀ ਥੱਲੇ ਸ਼ੈਤਾਨੀ ਕਰਨ ਡਿਆ ਜੇ।
ਇੱਥੋਂ ਤੇ ਜਿੱਥੋਂ ਲਾਇਆ ਨਹੀਂ, ਇੱਥੋਂ ਤੇ ਉਹ ਡਰ ਲੱਗਦਾ।
ਮੈਂ ਮਰਨ ਲੱਗਾ।
ਤੂੰ ਬਿਜਲੀ ਨਾ ਮਾਰ ਹੁਣ।
ਨੱਠ ਗਿਆ, ਨੱਠ ਗਿਆ।
ਉਹ ਖੋਲ੍ਹਣ ਲੱਗਾ ਲੱਗਦਾ ਬੂਹਾ।
ਆ ਗਿਆ, ਆ ਗਿਆ, ਆਇਆ, ਆਇਆ।
ਲੋ ਜੀ, ਬੂਹਾ ਖੋਲ੍ਹਦਾ ਆ ਤੇ ਅਸੀਂ ਜਾਂਦੇ ਪੌੜੀਆਂ ਥਾਣੀ ਥੱਲੇ। ਗੁਰਦੁਆਰੇ ਓਦਾਂ ਫੋਨ ਚਲਾਉਣਾ ਹੀ ਮਨ੍ਹਾ ਆ ਤੇ ਅਸੀਂ ਤਾਂ ਵੀਡੀਓ ਬਣਾ, ਉਹ ਮੈਂ ਬੂਹਾ ਮਾਰ।
ਬੂਹਾ ਮਾਰਾਂ।
ਆ ਵੇ ਹੁਣ ਲੱਗਾ ਮਾਰ।
ਲੋ ਜੀ, ਇਹ ਵੀਰ ਭਰਾ ਸਾਡੇ ਗਏ ਸੀ ਕੰਪਨੀ ਵਿੱਚ, ਸੋਨੂ ਵੀਰ, ਦੇਬੂ ਵੀਰ ਤੇ ਮੇਰੇ ਤਾਏ ਦਾ ਛੋਕਰਾ ਰੋਬੂ ਤੇ ਇੱਧਰ ਪੰਮੂ ਵੀਰ, ਸ਼ੈਲੀ ਵੀਰ। ਤੇ ਕੀ ਹੈ, ਸੋਨੂ ਕੀ ਆਂਦਾ ਸੀ?
ਇਹਦੇ ਕਰਕੇ ਆਏ, ਸੋਨੂ ਵੀਰ ਕਰਕੇ ਆਏ ਅਸੀਂ।
ਕੀ ਆਂਦਾ ਸੀ ਉਹਦੇ?
ਇਹਦਾ ਨਿੱਕਾ ਭਰਾ ਆ ਜਾਜੀ। ਤੇ ਮੈਂ ਪੁੱਛਿਆ, ਮੈਂ ਸੋਨੂ ਭਾ ਕੀ ਗੱਲ ਹੋਇਆ, ਇੰਨਾ ਚਿਰ ਹੋ ਗਿਆ ਘਰੇ ਗੱਲ ਕਰਨੇ ਆ। ਆਂਦਾ ਯਾਰ ਜਦੋਂ ਨਿੱਕਾ ਆਂਦਾ ਨਾ ਤੇ ਸੋਨੂ ਭਾ ਕਦੋਂ ਘਰ ਆਉਣਾ? ਆਂਦਾ ਉਹ ਗੁਰੂਆ ਦਾ ਮੇਰਾ ਮਨ ਜਿਹਾ ਡੋਲ ਗਿਆ। ਦਿਨ 15 ਲਾਏ ਤੇ ਇਹਦਾ ਮਨ ਡੋਲ ਗਿਆ, ਨਾਲੇ ਸਾਨੂੰ ਵੀ ਸਾਲਾ ਲੈ ਆਇਆ।
ਲੋ ਜੀ, ਇਹਨੇ ਕੱਲ੍ਹ ਨੂੰ ਕੀ ਬਾਹਰ ਜਾਣਾ।
ਦਰਸ਼ਨ ਕਰੋ ਮਾਨਸ ਸੂਈ ਦੇ।
ਫੌਜੀ ਕੋਲ ਹਿਸਾਬ ਕਰਾਉਣ ਗਿਆ, ਆਂਦਾ ਹਿਸਾਬ ਕਾਹਤੋਂ ਕਰਾਉਣਾ? ਤੇ ਮੈਂ ਕਿਹਾ ਕਰ ਦੋ, ਮੈਂ ਜਾਣਾ।
ਆਂਦਾ ਨਿੱਕਾ ਭਰਾ ਯਾਦ ਕਰਦਾ।
ਆਂਦਾ ਤੇਰੇ ਨਾਲ ਦੇ ਕਿੱਥੇ? ਮੈਂ ਉਹਨਾਂ ਦਾ 14 ਦਾ ਕਰ ਦੋ, ਅਸੀਂ ਪੰਜਾਂ ਨੇ ਜਾਣਾ, ਪੰਜੇ ਘਰ ਆ ਗਏ।
ਸਾਨੂੰ ਵੀ ਨਾਲੇ ਲੈ ਗਿਆ।
ਵੇਖ ਲੋ, ਆਹ ਜੇ ਕੰਪਨੀ ਦੇ ਬੰਦੇ ਆ, ਭਲਵਾਨ ਜੇ। ਇਹ ਮੇਨ ਬੰਦਾ ਫੋਰਮੈਨ ਰੀਗਰ।
ਇਹ ਡੀ ਸਾਈਕਲ ਚੁੱਕਣ ਵਾਲਾ ਹੀ 5 ਟਨ ਵਾਲਾ ਕਰੈਨ।
ਨਹੀਂ, ਇੱਧਰ ਇਹਦੀ ਗੱਲ ਸੁਣ ਲਾ, ਅਸੀਂ ਨਾ ਸਟੋਰ 'ਚ ਗਏ ਸਮਾਨ ਲਾਹੁਣ, ਉੱਥੇ ਬੰਦੇ ਦਾ ਨਾਂ ਸੀ ਗਰੀਸ, ਤੇ ਉੱਥੋਂ ਦਾ ਜਿਹੜਾ ਇੰਚਾਰਜ ਸੀ ਨਾ, ਉਹ ਸੈਨਾਪਤੀ ਸੀ।
ਕੌਣ ਆਂਦਾ ਕੋਈ ਡੀ ਸਾਈਕਲ
ਤੇ ਸੈਨਾਪਤੀ ਆਂਦਾ ਸਮਾਨ ਲਾਹ ਕੇ ਰੱਖਤਾ ਵਾ? ਅਸੀਂ ਆਖਿਆ ਰੱਖਤਾ ਵਾ। ਇਹਨਾਂ ਨੂੰ ਨਹੀਂ ਪਤਾ ਉਹਦੇ ਬੰਦੇ ਦਾ ਨਾਂ ਗਰੀਸ ਆ। ਤੇ ਸੈਨਾਪਤੀ ਆਂਦਾ ਸਮਾਨ ਲਾਹ ਕੇ ਰੱਖਤਾ? ਮੈਂ ਹਾਂਜੀ ਲਾਹ ਕੇ ਰੱਖਤਾ। ਆਂਦਾ ਗਰੀਸ ਉੱਥੇ ਆ? ਇਹਦੇ ਵੱਲ ਕੈਮਰਾ ਘੁਮਾ। ਇਹ ਆਂਦਾ ਪਤਾ ਨਹੀਂ ਭਾਜੀ ਗੱਡੀ 'ਚ ਜੋ ਹੈਗਾ ਸੀ ਲਾਹ ਕੇ ਰੱਖਤਾ।
ਸਾਲੇ ਗਰੀਸ।
ਓ ਮੈਂ ਕੀ ਕਹੀ ਜਾਂਦਾ, ਬੰਦੇ ਦਾ ਉਹਨਾਂ ਦਾ ਨਾਂ ਹੀ ਗਰੀਸ ਹੈ।
ਲੋ ਜੀ, ਕੱਲ੍ਹ ਹੈਗਾ ਜੀ ਐਤਵਾਰ, ਰੋਬੂ ਵੀਰ ਨੇ ਪਲਾਨ ਬਣਾਇਆ ਚਰਚ ਜਾਣ ਦਾ। ਤੇ
ਉਹ ਪੇਸਟਰੀਆਂ ਵਾਲੇ ਆ, ਦੋਵੇਂ ਪੇਸਟਰੀਆਂ ਵਾਲੇ, ਇੱਕ ਆ, ਇੱਕ ਉਹ ਆ, ਕਾਲਜ ਪੜ੍ਹਨ ਫਤਿਹਗੜ੍ਹ ਪੇਸਟਰੀਆਂ ਖਾ ਕੇ ਆਉਂਦੇ।
ਆ ਓਏ, ਦੱਸ।
ਸੌਂਹ ਖਾ।
ਦੱਸ ਓਏ ਹੁਣ, ਦੱਸੋ।
ਖਾਧੀਆਂ ਗਏ?
ਨਹੀਂ, ਮੈਂ ਪਰਸੋਂ ਗਿਆ।
ਜਾਣਾ ਚਰਚ।
ਪਰਸੋਂ ਗਿਆ।
ਚਲੋ ਇਹ ਵੀ ਤੁਹਾਨੂੰ ਕਹਾਣੀ ਦੱਸਦਾ, ਅਸੀਂ ਗਏ ਆਂ ਧਾਰੀਵਾਲ, ਠੀਕ ਆ, ਉਹਦੀ ਭੈਣ ਕੋਲ ਗਏ ਹਾਂ। ਉੱਥੇ ਨਾ ਬਾਹਰ ਪੰਡਾਲ ਜਿਹਾ ਲੱਗਾ ਤੇ ਮੈਨੂੰ ਆਂਦਾ ਸੋਨੂ ਲੰਗਰ ਲੱਗਾ ਈ, ਆਜਾ ਚੱਲੀਏ।
ਲੱਗਾ ਕਿੱਥੇ?
ਅੰਦਰ ਜਾ ਕੇ ਕੇਕ ਖਾਂਦਾ, ਅੰਦਰ ਜਾ ਕੇ ਜੱਸੂ ਜੱਸੂ, ਉੱਥੇ ਜਾ ਕੇ ਕੇਕ ਖਾਣ ਡਿਆ।
ਕਹਿੰਦੀ ਬੋਲਣੇ ਲੱਗੇ।
ਸਾਲਿਆ, ਕਦੀ ਚਰਚ ਦਾ ਲੰਗਰ ਨਹੀਂ ਛੱਡਿਆ, ਹੁਣ ਮੂੰਹ ਢੱਕਦਾ ਫਿਰਨੇ।
ਮੇਨ ਲੀਡਰ ਜੇ ਉਹਨਾਂ ਦਾ।
ਇਹ ਮੇਨ ਬੰਦਾ ਜੇ, ਇਹ ਚਰਚ ਕਰਦਾ ਜੇ।
ਕੰਡਕਟਰ ਜੀ ਇਹਨਾਂ ਦਾ, ਇਹ ਡੀਲਰਸ਼ਿਪ ਹੈ ਇਹਨਾਂ ਦੀ ਪੈਸੇ ਦੀ।
ਨਹੀਂ, ਹੁਣ ਕੀ ਆਂਦੇ ਆ?
ਤੈਨੂੰ ਕਿੰਨੇ ਚਾਹੀਦੇ?
ਕੀ ਆਂਦੇ, ਹੁਣ ਜਾਣਾ ਕਿ ਨਹੀਂ ਸਵੇਰੇ ਜਾਣਾ?
ਜਾਣਾ, ਮੰਨ ਗਏ ਆ।
ਮੰਨ ਗਏ?
5-5000 ਬਣਾਇਆ ਇਹਨਾਂ ਨੇ।
ਓਏ, ਉਹ ਭੰਗੜਾ ਇਹ ਪਾਉਣਾ ਹੋਣਾ ਬਾਹਾਂ ਖੜੀ ਕਰਕੇ।
ਨਹੀਂ ਆਂਦਾ।
ਤੂੰ ਹੀ ਜਾਣਾ।
ਇਹਨੇ ਤਾਂ ਤਿਆਰੀ ਕੀਤੀ ਆ, ਤਿਆਰੀ ਕੀਤੀ ਇਹਨੇ।
ਇਹ ਪ੍ਰੈਕਟਿਸ ਕਰਦਾ ਆਇਆ ਡਾਂਸ ਦੀ।
ਆਂਦਾ ਕਿੰਨੇ ਕਿੰਨੇ ਦਿਨ ਆਂਦਾ 500, ਆਂਦਾ ਮੈਂ 5000 ਲੈ ਕੇ ਵਿਖਾਉਣਾ ਹੀ ਆਂਦਾ। ਕਿੱਦਾਂ ਆਂਦਾ ਸੀ ਓਏ?